ਸਾਦੇ ਦਿਹਾੜੇ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਵਿਖੇ ਐਸ ਆਰ ਪੰਪ ਤੇ ਹੋਈ ਲੁੱਟ ਪੰਪ ਦੇ ਦੋ ਕਰਿੰਦਿਆ ਨੂੰ ਕੀਤਾ ਜ਼ਖਮੀ ਪੁਲਿਸ ਤੇ ਪ੍ਰਬੰਧਾ ਤੇ ਲੱਗਾ ਸਵਾਲਿਆ ਨਿਸ਼ਾਨ ਜ਼ਖਮੀਆਂ ਨੂੰ ਲੋਈਆਂ ਖਾਸ ਤੇ ਨਿੱਜੀ ਹਸਪਤਾਲ ਵਿੱਚ ਕਰਵਾਇਆ ਪਰਤੇ ਸੁਲਤਾਨਪੁਰ ਲੋਧੀ ਵਿੱਚ ਅੱਜ ਸ਼ਾਮ ਲਗਭਗ 5 ਵਜੇ ਦੇ ਕਰੀਬ ਪਿੰਡ ਸਦੂਵਾਲ ਜੱਬੋਵਾਲ ਰੋਡ ਤੇ ਖੁੱਲੇ ਪੈਟਰੋਲ ਪੰਪ ਤੇ ਕੁਝ ਹਥਿਆਰਬੰਦ ਲੁਟੇਰਿਆਂ ਨੇ ਪੰਪ ਦੇ ਕਰਿੰਦਿਆ ਉੱਪਰ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਐਸਰ ਪੈਟਰੋਲ ਪੰਪ ਦੇ ਮਾਲਕ ਜੋਗਰਾਤ ਸਿੰਘ ਮੋਮੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਸ਼ਾਮ 5 ਵਜੇ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਹਥਿਆਰਬੰਦ ਲੁਟੇਰੇ ਆਏ ਪੰਪ ਤੇ ਕੰਮ ਕਰਨ ਵਾਲੇ ਕਰਿੰਦੇ ਕ੍ਰਿਸ਼ਨ ਕੁਮਾਰ ਪੁੱਤਰ ਗੋਲੀਵਾਸੀ ਗੋੜਾ ਯੂਪੀ ਅਨੰਦ ਕੁਮਾਰ ਪੁੱਤਰ ਰਗੁਨੰਦ ਪ੍ਰਸਾਦ ਵਾਸੀ ਗੋੜਾ ਯੂਪੀ ਉੱਪਰ ਤੇਜ਼ ਤਰ੍ਹਾਂ ਹਥਿਆਰ ਹਮਲਾ ਕਰ ਦਿੱਤਾ ਜਿਸ ਨਾਲ ਦੋਨੇ ਕਰਿੰਦੇ ਗੰਭੀਰ ਜ਼ਖਮੀ ਹੋ ਗਏ ਜ਼ਖਮੀਆਂ ਨੂੰ ਲਈਆਂ ਖਾਸ ਤੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਉਹਨਾਂ ਦੱਸਿਆ ਕਿ ਲੁਟੇਰੇ 20 ਤੋਂ 25000 ਰੁਪਏ ਨਕਦੀ ਲੁੱਟ ਕੇ ਫਰਾਰ ਹੋ ਗਏ ਯੋਗਰਾਜ ਸਿੰਘ ਨੇ ਲੁਟੇਰਿਆਂ ਨੂੰ ਤੁਰੰਤ ਗ੍ਰਫਤਾਰ ਕਰਨ ਦੀ ਮੰਗ ਕੀਤੀ ਹੈ ਮੌਕੇ ਦਾ ਜਾਇਜ਼ਾ ਲੈਣ ਲਈ ਡੀਐਸਪੀ ਬਬਨਦੀਪ ਸਿੰਘ ਸੁਲਤਾਨਪੁਰ ਲੋਧੀ ਪਹੁੰਚੇ ਅਤੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਦੱਸ ਦਿੱਤਾ ਜਾਵੇ ਕਿ ਆਜ਼ਾਦੀ ਦਿਵਸ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਲੋਕਾਂ ਨੂੰ ਸੁਰੱਖਿਅਤ ਦੇਣ ਦਾ ਵਾਅਦਾ ਵੀ ਕਰ ਰਹੀ ਹੈ। ਇਹਨਾਂ ਹਾਲਾਤਾਂ ਵਿੱਚ ਵੀ ਲੁਟੇਰਿਆਂ ਵੱਲੋਂ ਪੰਪ ਲੁੱਟਣ ਦੀ ਘਟਨਾ ਪੁਲਿਸ ਦੇ ਪ੍ਰਬੰਧਾਂ ਉੱਪਰ ਸਵਾਲੀਆ ਨਿਸ਼ਾਨ ਲਗਾ ਰਹੀ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ। ਅਕੀਸ਼ਾਨ ਕੁਮਾਰ, ਕੀ ਘਟਨਾ ਹੋਈ? ਇਹ ਘਟਨਾ ਹੋਈ ਪੰਪ 'ਤੇ ਮੈਂ ਦੋ ਬੰਦੇ मीटर लिख के हिसाब कर रहे थे उसके बाद हिसाब करते समय झब्बू हाल की तरफ से तीन बंदे मोटरसाइकिल से आए मोटरसाइकिल बजाज की थी और तुरंत आपस में हिलके हमको दोनों को मारने लगे भी मारने लगे तो मैं किसी तरह से दोनों बंदे छोड़ा के भगे और भगे तो वो तीनों मोटरसाइकिल स्टार्ट किए अपना वो भी भग गए हथियार जी एक तलवार थी और ये टेणी टेणी वो जो क्या बोलते हैं उसको हम नहीं जानते हैं। आ, पैसा, भी ना पैसा जी हमसे तो नहीं छीना वहाँ जो रखा था ले गए या नहीं ले गए हमने देखा नहीं हाँ जी हाँ बाहर भाग गए थे क्या आपकी चोट हाँ जी चोट ये लगी है जी यहाँ पे लगी है यहाँ लगी है यहाँ ये तीन जगह कटा हुआ है हाँ जी कितने बजे की घटना है ये जी घटना पाँच बजे के आसपास में है जो आपका साथी था उसके वो है साथी वो तो हाँ जी तो वो एक वो पंजे में है एक वो बगल में है हाँ जी उसका नाम क्या नंद कुमार नल? नंद कुमार हाँ जी ਮੈਂ ਨਾ ਜੋਗ ਰਾਜ ਸਿੰਘ ਹੈ ਜੀ ਅੱਜ 5 ਵਜੇ ਦੇ ਕਰੀਬ ਮੇਰੇ ਪੈਟਰੋਲ ਪੰਪ ਤੇ ਸਦੂਕਾਨ ਦੇ ਨਜ਼ਦੀਕ ਦੋ ਮੁੰਡਿਆਂ ਨੂੰ ਵੱਟ ਟੁਕੇ ਰੋਟੇਰੇ ਭੱਜ ਗਏ ਜੀ ਤਿੰਨ ਬੰਦੇ ਸੀਗੇ ਉਹ ਕਾਹਦੇ ਤੇ ਆਈ ਸੀ ਬਾਈਕ ਤੇ ਸੀਗੇ ਜੀ ਤਿੰਨ ਜਣੇ ਤਿੰਨ ਨਹੀਂ ਮੂੰਹ ਬੰਨੇ ਹੋਏ ਸੀਗੇ ਤੇ ਕਿੰਨਾ ਕੁ ਕੈਸ਼ ਜਿਹੜਾ ਲੁੱਟਿਆ ਉਹਨਾਂ ਨੇ ਤਕਰੀਬਨ ਜਨਾਲ ਮੁੰਡੇ ਦੇ ਜ਼ਖਮੀ ਆ ਉਹ ਤਾਂ ਕੋਈ ਦੱਸ ਪਾ ਨਹੀਂ ਪਾਇਆ ਕਿੰਨਾ ਕਿੰਨਾ ਨਹੀਂ ਅੰਦਾਜ਼ਾ ਜਨਾ 20-25000 ਦੇ ਕਰੀਬ ਤੇ ਹੋਊਗਾ ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਹਾਂ ਡਿਪਟੀ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਸੀ ਇਹ ਬਾਕੀ ਐਸਆਈ ਸਾਹਿਬ ਵੀ ਸਾਰੇ ਸਟਾਫ ਸਾਰੇ ਆ ਗਏ ਸੀ ਉਸੇ ਟੈਂਪੀਰ ਮਾਰ ਦਾ ਦੱਸੂ ਮੈਂ ਜਿਹੜੇ ਚਿੱਟੇ ਦੇਣੇ ਜਿਹੀ ਵਾਰਦਾਤ ਦਾ ਹੋਣਾ ਕਿਵੇਂ ਦੇਖ ਲਓ ਮਾੜੇ ਹਾਲਾਤ ਹੈ ਜੀ ਮਾੜੀ ਕੀ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਕੋਈ ਮੰਗ ਚਾਹੁੰਦਾ ਹੈ ਜਲਦੀ ਜਲਦੀ ਉਹਨਾਂ ਨੂੰ ਪਕੜ ਕੀਤਾ ਜਾਵੇ ਤਾਂ ਜੋ ਲੋਕਾਂ 'ਚ دہشت ਨਾ ਫੈਲੀ ਜਾਵੇ ਜਿਹੜੇ ਲੋਕ ਜ਼ਖਮੀ ਹੋਏ ਨੇ ਕੀ ਕੀ ਨਾਮ ਨੇ ਉਹਨਾਂ ਦੇ ਅਨੰਦ ਖਿਸ਼ੋਰ ਸੰਤੋਸ਼ ਕੁਮਾਰ ਇਹਨੀਆਂ ਸੱਟਾਂ ਲੱਗੀਆਂ ਉਹਨਾਂ ਦੇ ਉਹਨਾਂ ਨੋਵੇਂ ਬਾਵਨ ਤੇ ਇੱਥੇ ਹੱਥਾਂ ਤੇ ਸੱਟਾਂ ਲੱਗੀਆਂ ਡੰਗੀਆਂ। ਇਹ ਲੋਕ ਸੀ ਕਾਰਨਾਥ ਹਮਲਾ ਹੋਇਆ। ਦਤਰਾ ਦੇ ਨਾਲ। ਕਿਥੇ ਦਾਵੇ ਕਿਥੇ ਨੇ? ਹੈਮਕੋਨ ਹਸਪੀਟਲ ਲਈ ਹੈ। ਤੁਹਾਨੂੰ ਘਟਨਾ ਬਾਰੇ ਕਿਦਾਂ ਜਾਣਕਾਰੀ ਮਿਲੀ ਹੈ? ਮੈਂ ਕਪੂਰਸਲਾ ਸਹੀ ਹੈ 10:05 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਜੀ। ਤੁਹਾਡੇ ਬੰਦਿਆਂ ਨੂੰ ਇੱਥੇ ਵਾਟ ਟੋਕੇ ਚਲੇ ਗਏ। ਪਾਪੜ ਨੂੰ ਜਿਹੜਾ ਲੁੱਟ ਦੀ ਵਾਰਦਾਤ ਸੀ। ਹਾਂਜੀ। ਮਾਈ ਨੇਮ ਇਜ਼ ਡਾਕਟਰ ਇਮਰਾਨ ਲੀ ਹੈਮਕੋਨ ਹਸਪੀਟਲ ਲਈ ਆ ਖਾਸ ਤੋਂ। साढ़े को दो पेशेंट एडमिट हुए हैं एक का नाम नंद कुमार है उसके लेफ्ट हैंड में चोट लगी है एक का नाम कृष्ण कुमार है उसके राइट हैंड में चोट लगी है तो तो पेशेंट आई है सवा पाँच बजे नहीं मेजर इंजरी नहीं खतरे से बाहर है दोनों सू अज एक इतलाह मिली थी कि सदूवाल पिंड है जबोवाल रोड के उ एक सार फिलिंग स्टेशन है शुभ पैट्रो मार्ट के नाम तो ਕਿ ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੈਂ ਤੇ ਮੇਰੀ ਟੀਮ ਜਿਹੜੀ ਹੈ ਤੁਰੰਤਤ ਮੌਕੇ ਤੇ ਪਹੁੰਚੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹਦੇ ਐਗਰੀਵਡ ਹੈਗੇ ਨੇ ਦੋ ਲੜਕੇ ਉਹ ਜਿਨ੍ਹਾਂ ਨੂੰ ਕਿ ਦੱਤਰ ਮਾਰ ਕੇ ਜ਼ਖਮੀ ਕੀਤਾ ਗਿਆ ਉਹਨਾਂ ਨੂੰ ਫੇਮਕੋਡ ਹਸਪੀਟਲ ਲੋਹੀਆਂ ਇਹ ਪਰਤੀ ਕਰਾਇਆ ਗਿਆ ਇੱਥੇ ਆ ਕੇ ਮੈਂ ਉਹਨਾਂ ਤੋਂ ਪੁੱਛਗਿੱਛ ਕੀਤੀ ਆ ਪ੍ਰਮਾਣ ਫਸਾਈ ਪਤਾ ਲੱਗਿਆ ਕਿ ਤਿੰਨ ਬੰਦਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਅਸੀਂ ਇਹ ਕੈਮਰਾਜ਼ ਜਿਹੜੇ ਆ ਉਹਨਾਂ ਨੂੰ ਦੇਖ ਕੇ ਜਿਹੜੀ ਵਾਰਦਾਤ ਉਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ ਸਰ 15 ਜਸਤਰ ਦੇ ਦਿਨੋ ਕਿ ਬੱਧੀ ਜਿਹੜੀ ਨਫੜੀ ਚਲਾਤ ਹੈ ਸੜਕਾਂ ਦੇ ਉੱਤੇ ਵੀ ਇੰਨੇ ਛਿੱਟੇ ਦੱਦ ਵਿੱਚ ਅਜਿਹੀ ਵਾਰਦਾਤ ਹੋਣਾ ਕਿਵੇਂ ਦੇਖਿਆ ਅ ਸਾਡੀ ਕਾਫੀ ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਕੰਮ ਇੱਥੇ ਲੱਗੀਆਂ ਹੋਈਆਂ ਨੇ ਤੇ ਉਹ ਜਿਹੜਾ ਹੈਗਾ ਥੋੜਾ ਜਿਹਾ ਸਿਕਲੂਡਡ ਏਰੀਆ ਸੀਗਾ ਤੇ ਕੰਸਟਰਕਸ਼ਨ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀਆਂ ਮੇਨ ਰੋਡਸ ਜਿਹੜੀਆਂ ਹੈਗੀਆਂ ਨੇ ਬੰਦ ਨੇ ਅਤੇ ਕਾਫੀ ਜਿਹੜੀਆਂ ਕਨੈਕਟਿੰਗ ਰੋਡਸ ਨੇ ਉਹਨਾਂ ਦੇ ਉੱਤੇ ਆਵਾਜਾਈ ਚੱਲ ਰਹੀ ਸੀਗੀ ਤੇ ਇਸ ਕਰਕੇ ਇਹ ਜਿਹੜੀ ਵਾਰਦਾਤ ਨੂੰ ਇਨਜਾਮ ਦਿੱਤਾ ਗਿਆ ਲੇਕਿਨ ਫਿਰ ਵੀ ਅਸੀਂ ਜਲਦ ਤੋਂ ਜਲਦ ਇਹਨੂੰ ਟ੍ਰੇਸ ਕਰਾਂਗੇ ਤੇ ਆਪਣੇ ਜਿੰਨੇ ਵੀ ਮੁਲਾਜ਼ਮ ਹੈਗੇ ਅਲੱਗ-ਅਲੱਗ ਟੀਮਾਂ ਬਣਾ ਕੇ ਤੇ ਅਸੀਂ ਇਹਨੂੰ ਟ੍ਰੇਸ ਕਰ ਲਾਂਗੇ ਕਿ ਗ੍ਰੇਵੈਂਟ ਨੂੰ ਕਿੰਨਾ ਨੁਕਸਾਨ ਹੋਇਆ ਜੀ ਇਸ ਬਾਰੇ ਜੀ ਹਜੇ ਤੱਕ ਉਹਨਾਂ ਬੋ ਵੀ ਨਹੀਂ ਜਾਣਕਾਰੀ ਦੇ ਪਾਈ ਕਿਉਂਕਿ ਜਦ ਆਰਦਾਤ ਤੋਂ ਬਾਅਦ ਜਿਹੜੇ ਦੋ ਉਥੇ ਕਰਮਚਾਰੀ ਦੋ ਹੀ ਤਨਤ ਸੀਗੇ ਉਹ ਜਿਹੜੇ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਤੇ ਜਿਹੜਾ ਫਿਲਿੰਗ ਸਟੇਸ਼ਨ ਉਥੇ ਤਾਲਾ ਲੱਗਾ ਹੋਇਆ ਹੁਣ ਅਸੀਂ ਜੋ ਇਹਨਾਂ ਦੇ ਮਾਲਕਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਤਾਲੇ ਖੋਲਣ ਤਾਂ ਜੋ ਅਸੀਂ ਜਿਹੜੇ ਉਹਨਾਂ ਦੇ ਸੀਸੀਟੀਵੀ ਕੈਮਰਾਜ਼ ਆ ਉਹਨਾਂ ਨੂੰ ਦੇਖ ਸਕੀਏ ਤੇ ਜਿਹੜੀ ਹੈ ਸ਼ਨਾਖਤ ਜਿਹੜੀ ਹੈ ਉਹ ਦੱਸ ਸਕੀਏ